ਉਹ ਕਹਿੰਦਾ ਤੂੰ ਘੋਦਾ ਬਦਮਾਸ਼ ਆ। ਮੈਂ ਕਿਹਾ ਹਾਂ, ਮੈਂ ਘੋਦਾ ਬਦਮਾਸ਼ ਹਾਂ ਜੀ। ਉਹ ਕਹਿੰਦਾ ਤੂੰ ਘੋਦਾ ਬਦਮਾਸ਼ ਆ। ਮੈਂ ਕਿਹਾ ਹਾਂ, ਮੈਂ ਘੋਦਾ ਬਦਮਾਸ਼ ਹਾਂ ਜੀ। ਉਹ ਕਹਿੰਦਾ ਤੂੰ ਘੋਦਾ ਬਦਮਾਸ਼ ਆ। ਮੈਂ ਕਿਹਾ ਹਾਂ, ਮੈਂ ਘੋਦਾ ਬਦਮਾਸ਼ ਹਾਂ ਜੀ।
ਬਦਮਾਸ਼ ਹੈ, ਬਦਮਾਸ਼ ਹੈ, ਬਦਮਾਸ਼ ਹੈ, ਕੀ ਤੂੰ ਕੋਦਾ ਬਦਮਾਸ਼ ਹੈ? ਅੱਗੋਂ ਜਵਾਬ ਮਿਲਿਆ, ਹਾਂ, ਮੈਂ ਕੋਦਾ ਬਦਮਾਸ਼ ਹਾਂ। ਬਸ ਫਿਰ ਕੀ ਸੀ, ਬਾਜ਼ਾਰ 'ਚ ਪੈ ਗਿਆ ਪੰਗਾ। ਇਹ ਤਸਵੀਰਾਂ ਨੇ ਪਟਿਆਲਾ ਦੀਆਂ, ਜਿੱਥੇ ਸਰੇਰਾਹ ਬਾਜ਼ਾਰ ਦੇ ਵਿੱਚ ਪੈ ਗਿਆ ਪੰਗਾ। ਇਸ ਮਸਲੇ ਦੇ ਕਰਕੇ ਬਾਜ਼ਾਰ ਦੇ ਵਿੱਚ ਕਾਫੀ ਦੇਰ ਤੱਕ ਹੰਗਾਮਾ ਹੁੰਦਾ ਰਿਹਾ।
ਦੈਨਿਕ ਮੇਲ ਪੰਜਾਬੀ ਟੀਵੀ ਲਈ ਪਟਿਆਲਾ ਤੋਂ ਸਹਿਯੋਗੀ ਜਸਪ੍ਰੀਤ singh ਦੀ ਰਿਪੋਰਟ।
ਆਖਿਰਕਾਰ ਇਸ ਮਸਲੇ ਦੀ ਵਜ੍ਹਾ ਕੀ ਸੀ? ਆਖਿਰਕਾਰ ਕਿਉਂ ਪੈ ਗਿਆ ਬਾਜ਼ਾਰ 'ਚ ਪੰਗਾ? ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਮਾਮਲਾ ਕੀ ਹੈ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਧਰਮਵੀਰ ਕੁਮਾਰ ਹੈ ਜੀ।
ਇਹ ਕਿਹੜੀ ਜਗ੍ਹਾ ਜੀ?
ਅਦਾਲਤ ਬਾਜ਼ਾਰ ਮਿੰਨੀ ਮਾਰਕੀਟ।
ਇਹ ਕੀ ਹੋਇਆ ਸੀਗਾ, ਕਿਸ ਤਰ੍ਹਾਂ ਹਮਲਾ ਹੋਇਆ ਤੁਹਾਡੇ ਉੱਪਰ?
ਗਲੀ ਕੇ ਨੁੱਕਰ ਤੇ ਜੀ ਮੇਰਾ ਮੁੰਡਾ ਬਾਹਰ ਅ, ਸਕੂਟਰ ਅ, ਖੜਾ ਸੀਗਾ। ਮੇਰੇ ਮੁੰਡੇ ਨੇ ਮੈਨੂੰ ਬੁਲਾਇਆ ਕਿ ਉਰੇ ਇੱਕ ਸਰਦਾਰ ਮੁੰਡੇ ਨੇ ਸਕੂਟਰ ਖੜਾਇਆ ਪਿਆ ਨਜਾਇਜ਼, ਤੇ ਨਜਾਇਜ਼ ਸਕੂਟਰ ਖੜਾਉਣ ਕਰਕੇ ਮੈਂ ਉਹਨੂੰ ਕਿਹਾ ਸਾਈਡ ਤੇ ਕਰ ਲੈ। ਉਹ ਮੇਰੇ ਨਾਲ ਲੜਨ ਲੱਗ ਗਿਆ ਜੀ। ਉਹ ਕਹਿੰਦਾ ਤੂੰ ਘੋਦਾ ਬਦਮਾਸ਼ ਆ। ਮੈਂ ਕਿਹਾ ਹਾਂ, ਮੈਂ ਘੋਦਾ ਬਦਮਾਸ਼ ਹਾਂ ਜੀ। ਉਹਨੇ ਜੀ ਇੰਨੀ ਗੱਲ ਤੇ ਵੀਹ ਪੱਚੀ ਬੰਦੇ ਬੁਲਾ ਕੇ ਅ, ਉੱਥੇ ਬਾਹਰ ਗਲੀ ਕੇ ਨੁੱਕਰ ਤੇ ਖੜਾ ਕਰਤੇ। ਮੈंने ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਕੋਤਵਾਲੀ ਜੀ, ਜਿਨ੍ਹਾਂ ਕਰਕੇ ਪੰਦਰਾਂ ਵੀਹ ਮਿੰਟ ਲੱਗ ਗਏ ਪੁਲਿਸ ਵਾਲਿਆਂ ਨੂੰ ਆਉਣ ਤੇ। ਉਹ ਉਹ ਪੰਦਰਾਂ ਵੀਹ ਬੰਦੇ, ਪੱਚੀ ਬੰਦੇ ਬੁਲਾ ਕੇ ਮੇਰੀ ਦੁਕਾਨ ਤੇ ਉੱਪਰ ਅਟੈਕ ਅਟੈਕ ਕਰਨ ਲਈ ਅ, ਆ ਗਏ ਇੱਕੋ ਦਮ, ਜਿਨ੍ਹਾਂ ਨੇ ਡਾਂਗਾ ਸੀ, ਜਿਨ੍ਹਾਂ ਦੇ ਹੱਥ ਮਾ ਬੋਤਲਾਂ ਸੀ ਤੇ ਅ, ਹੋਰ ਵੀ ਹਥਿਆਰ ਹੋਏਗੇ ਜੀ ਹੱਥਾਂ ਮਾ। ਤੇ ਮੈਨੂੰ ਠੀਕ ਹੈ ਜੀ, ਮੇਰੇ ਕੋਲ ਇਸਕੀ ਫੁਟੇਜ ਪੂਰੀ ਹੈਗੀ ਹੈ ਜੀ, ਜਿਨ੍ਹਾਂ ਨੇ ਮੇਰੇ ਉੱਪਰ ਸਿੱਧਾ ਅਟੈਕ ਕਰਿਆ। ਮੇਰੇ ਭਾਂਜੇ ਦੇ ਉੱਪਰ ਅ, ਸੱਟਾਂ ਲੱਗੀਆਂ ਜੀ। ਮੇਰੇ ਭਾਂਜਾ ਦਾ ਨਾਮ ਸਾਹਿਲ ਗੁਪਤਾ ਹੈ।
ਉਹ ਕੌਣ ਸੀ ਜਿਨ੍ਹਾਂ ਨੇ ਅਟੈਕ ਕੀਤਾ? ਕੋਈ ਪਹਿਚਾਣ ਹੋਈ ਹੈ ਤੁਹਾਨੂੰ?
ਵੀਹ ਪੱਚੀ ਬੰਦੇ ਹੈ ਜੀ, ਜਿਨ੍ਹਾਂ ਦੀ ਮੈਂ ਸ- ਸ਼ਕਲਾਂ ਜਾਣਦਾ ਜੀ। ਸਰਦਾਰ ਬੰਦੇ ਹੈ ਜੀ ਉਹ, ਜੇ ਸਰਦਾਰ ਬੰਦੇ ਹੈ ਜਿਨ੍ਹਾਂ ਨੇ ਉੱਪਰ ਅਟੈਕ ਕਰਿਆ।
ਕਿਸੇ ਬਾਈ ਨੇਮ ਜਾਣਦੇ ਹੋ ਕਿਸੇ ਨੂੰ?
ਨਹੀਂ, ਮੈਂ ਨਾਮ ਨਹੀਂ ਜਾਣਦਾ ਜੀ, ਪਰ ਮੈਂ ਕਾਰਨ ਬਾਹਰ ਜਿਹੜੀ ਨੇ ਜੀ ਇਹ ਪਾਰਕਿੰਗ ਜਿਹੜੀ ਹੈ ਪ੍ਰੋਬਲਮ ਹੈ ਜੀ, ਜਿਨ੍ਹਾਂ ਨੂੰ ਇਹ ਬਾਹਰ ਜਿਹੜੀ ਨਜਾਇਜ਼ ਕਬਜ਼ਾ ਕਰਿਆ ਪਿਆ ਇਹਨਾਂ ਨੇ ਬਾਹਰ ਇਹ ਟੈਂਕ ਦੇ ਉੱਪਰ।
ਕਾਰਨ ਕੀ ਸੀਗਾ ਵੈਸੇ ਹਮਲੇ ਦਾ?
ਤੁਸੀਂ ਆ ਕੇ ਇਹਦਾ ਹਾਲ ਦੇਖੋ ਜੀ ਕੀ ਕੀਤਾ ਪਿਆ। ਬਾਹਰ ਸਕੂਟਰ ਅ, ਕ- ਵੀ ਨਿਕਲਣਾ ਔਖਾ ਹੈ ਜੀ। ਬਾਹਰ ਇੰਨਾ ਕੁ ਗੰਦ ਪਾ ਰੱਖਿਆ ਅਦਾਲਤ ਬਾਜ਼ਾਰ ਮੀ- ਇਹ ਟੈਂਕ ਤੇ। ਇਹ ਕਿਲਾ ਚੌਂਕ ਤੋਂ ਲੈ ਕੇ ਅਨਾਰਦਾਨਾ ਚੌਂਕ ਤੱਕ ਹਰ ਇੱਕ ਬੰਦੇ ਨੇ ਪੰਦਰਾਂ ਸੌ, ਤਿੰਨ ਹਜ਼ਾਰ, ਪੰਤਾਲੀ ਸੌ, ਚਾਰ ਹਜ਼ਾਰ ਰੁਪਇਆ ਫੜੀ ਵਾਲਿਆਂ ਨੂੰ ਕਿਰਾਇਆ ਦਿੰਦਾ ਦੁਕਾਨਦਾਰਾਂ ਨੂੰ। ਦੁਕਾਨਦਾਰ ਉਸ ਤੋਂ ਚਾਰ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਰੁਪਏ ਵਸੂਲ ਕੇ ਸਾਰਿਆਂ ਨੇ ਆਪਣੇ ਦੁਕਾਨਦਾਰਾਂ ਦੇ ਬਾਹਰ ਫੜੀਆਂ ਲਵਾ ਰੱਖੇ, ਜਿਸ ਕਰਕੇ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ ਜੀ। ਇਹ ਸਾਰੀ ਮਾਰਕੀਟ ਨੂੰ ਸੰਡੇ ਮਾਰਕੀਟ ਬਕਾਇਦਾ ਜਗ੍ਹਾ ਦਿੱਤੀ ਪਈ ਹੈ ਔਰ ਫਿਰ ਵੀ ਉੱਥੇ ਲੋਕ ਦਸ ਦਸ ਅੱਡੇ ਕਿਰਾਏ ਤੇ ਦੇ ਕੇ ਉਰੇ ਅੱਡਾ ਲਾ ਰਹੇ ਹੈ ਜੀ। ਉਰੇ ਸਾਰੇ ਗੁਜਰਾਤੀ ਆ ਕੇ ਬੈਠ ਗਏ, ਜਿਨ੍ਹਾਂ ਕੋਲ ਦੁਕਾਨਦਾਰ ਹਰ ਇੱਕ ਪੱਚੀ ਸੌ, ਦੋ ਹਜ਼ਾਰ, ਤਿੰਨ ਹਜ਼ਾਰ ਰੁਪਏ ਕਿਰਾਇਆ ਲੈਂਦਾ, ਜਿਸ ਕਰਕੇ ਮਾਰਕੀਟ ਨਜਾਇਜ਼ ਲੱਗੀ ਪਈ ਹੈ। ਮੈਂ ਚਾਹੁੰਦਾ ਕਿ ਬਣਦੀ ਕਾਰਵਾਈ ਕੀਤੀ ਜਾਵੇ, ਇਹ ਮਾਰਕੀਟ ਚੱਕੀ ਜਾਵੇ, ਇਹਨਾਂ ਨੂੰ ਸੰਡੇ ਮਾਰਕੀਟ ਦੁਬਾਰਾ ਭੇਜਿਆ ਜਾਵੇ, ਜਿਸ ਕਰਕੇ ਬਾਜ਼ਾਰ ਦੀ ਦਿੱ- ਦਿੱਕਤ ਖਤਮ ਹੋਵੇ। ਨਹੀਂ ਅੱਗੇ ਮੇਰੀ ਦੁਕਾਨ ਤੇ ਅੱਜ ਹਮਲਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੁਕਾਨ ਤੇ ਹਮਲਾ ਹੋ ਸਕਦਾ ਹੈ।
ਜਿਹੜੇ ਹਮਲਾਵਰ ਸੀਗੇ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਵੀ ਸੀਗਾ ਜਾਂ ਕੋਈ?
ਹਾਂਜੀ, ਉਹਨਾਂ ਕੋਲ ਡਾਂਗਾ ਸੀ ਜੀ, ਬੋਤਲਾਂ ਸੀ ਜੀ, ਚਾਕੂ ਵੀ ਸੀ ਜੀ।
ਅੱਛਾ, ਤੇ ਤੁਹਾਡੇ ਉੱਪਰ ਕਿਸ ਤਰ੍ਹਾਂ ਹਮਲਾ ਕੀਤਾ ਉਹਨਾਂ ਨੇ?
ਮੇਰੇ ਉੱਪਰ ਜੀ, ਮੈਂ ਉੱਥੇ ਬਾਹਰ ਗਲੀ ਅ, ਦੁਕਾਨ ਦੇ ਬਾਹਰ ਨਿਕਲਿਆ ਜੀ, ਇੱਕੋ ਦਮ ਉਹਨਾਂ ਨਾਲ ਗੱਲ ਕਰਨ ਗਿਆ, ਮੇਰੇ ਉੱਪਰ ਇੱਕੋ ਦਮ ਕਹਿੰਦੇ ਤੂੰ ਕੋ- ਆ ਗਿਆ? ਮੈਂ ਕਿਹਾ ਹਾਂਜੀ। ਇੱਕੋ ਦਮ ਮੇਰੇ ਉੱਪਰ ਅਟੈਕ ਕਰਤੇ ਆ ਜੀ। ਮੇਰੇ ਉੱਪਰ ਡਾਂਗ ਮਾਰੀ ਜੀ, ਮੇਰੇ ਉੱਪਰ ਸਟੂਲ ਮਾਰਿਆ, ਮੇਰੇ ਭਾਂਜੇ ਉੱਪਰ ਕੰਚ ਦੀ ਬੋਤਲ ਮਾਰੀ, ਜਿਸ ਕੇ ਕਰਕੇ ਉਹਦੀ ਬਾਂਹ ਦੇ ਸੱਟਾਂ ਲੱਗੀਆਂ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਮੰਗ ਕਰਦੇ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ?
ਸ਼ਾਸਨ ਮੰਗਦਾ ਇਹਨਾਂ ਦੇ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਕੀਤੀ ਜਾਵੇ, ਜਿਸ ਕੇ ਕਰਕੇ ਦੁਕਾਨ ਦੇ ਅੰਦਰ ਆ ਕੇ ਮੁੜ ਕੇ ਹਿੰਮਤ ਨਾ ਕਰਨ ਕਿਸੇ ਉੱਪਰ ਕਾਰਵਾਈ ਕਰਨ ਦੀ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੇ ਸਰਬਜੋਤ singh ਹੈ।
ਅ ਜਿਨ੍ਹਾਂ ਨੇ ਅਟੈਕ ਕੀਤਾ, ਉਹਨਾਂ ਦੀ ਪਹਿਚਾਣ ਹੈ ਤੁਹਾਨੂੰ?
ਹਾਂਜੀ ਵੀਰੇ, ਇੱਕ ਤਾਂ ਉਹ ਹੈ ਆਪਣਾ ਖਾਲਸਾ ਮੁਹੱਲੇ ਵਾਲਾ ਮਾਟਾ ਕੋਲਡ ਡਰਿੰਕ ਵਾਲੇ ਦਾ ਮੁੰਡਾ ਅਤੇ ਦੋ ਤਿੰਨ ਮੁੰਡੇ ਹੋਰ ਹੈ ਉੱਥੇ ਦੇ ਧਰਮਪੁਰਾ ਬਾਜ਼ਾਰ ਦੇ, ਅਤੇ ਬਾਕੀ ਸਾਰੇ ਜਾਣਦੇ ਹੀ ਆ ਵੀਰੇ, ਬਾਕੀ face to face.
Mata cold drink ਵਾਲਾ ਕਿਹੜਾ ਹੋਇਆ ਜੀ?
ਮਾਟਾ ਕੋਲਡ ਡਰਿੰਕ ਖਾਲਸਾ ਮੁਹੱਲੇ ਵੀਰੇ ਉਹਨਾਂ ਦੀ ਦੁਕਾਨ ਹੈ ਅਤੇ ਉਹਨਾਂ ਦਾ ਬੇਟਾ ਸੀਗਾ ਇੱਕ ਤਾਂ।
ਆਪਣੇ ਸਾਡੇ ਇੱਥੇ ਮਿੰਨੀ ਮਾਰਕੀਟ ਦੇ ਵਿੱਚ ਆ ਦੁਕਾਨਦਾਰ ਨੇ, ਇਹਨਾਂ ਨੇ ਸਾਨੂੰ ਫੋਨ 'ਤੇ ਦੱਸਿਆ ਸੀਗਾ ਵੀ ਇੱਦਾਂ ਕਰਕੇ ਵੀ ਮੁੰਡੇ ਇਕੱਠੇ ਹੋਏ ਨੇ ਅਤੇ ਵੀ ਕੋਈ ਵੀ ਹਾਦਸਾ ਹੋ ਸਕਦਾ, ਜਿਸ ਕਰਕੇ ਅਸੀਂ ਆਏ ਅਤੇ ਆਉਂਦਿਆਂ ਸਾਨੂੰ ਪਤਾ ਲੱਗਿਆ ਵੀ ਇੱਥੇ ਕੋਈ ਲੜਾਈ ਝਗੜਾ ਹੋਇਆ। ਬਾਕੀ ਜਿਹੜੀ ਆ ਇਹਨਾਂ ਤੋਂ ਜਿਹੜੇ ਕੋਈ ਸੱਟ ਜਿਹੜੀ ਸੱਟ ਫੇਟ ਜਿਹਨਾਂ ਲੱਗੀ ਆ, ਉਹ ਇਲਾਜ ਵਾਸਤੇ ਗਏ ਹੋਏ ਨੇ ਅਤੇ ਉਸ ਤੋਂ ਬਾਅਦ ਬਿਆਨ ਬੂਨ ਲੈ ਕੇ ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਹਨਾਂ ਵੱਲੋਂ ਅਟੈਕ ਕੀਤਾ ਗਿਆ, ਕੁਝ ਪਤਾ ਚੱਲਿਆ?
ਇਹ ਕੁਛ ਨਹੀਂ ਪਤਾ ਜੀ, ਹਜੇ ਹਜੇ ਕੋਈ ਨਾਂ ਸਾਹਮਣੇ ਨਹੀਂ ਆਇਆ ਕਿਸੇ ਦੇ।
ਸੀਸੀਟੀਵੀ ਦੇਖੀ ਗਈ ਹੈ, ਕਿੰਨੇ ਕੁ ਜਿਹੜੇ ਕੀ ਹੈ ਬੰਦੇ ਦੇਖ ਰਹੇ?
ਸੀ ਸੀ ਟੀ ਵੀ ਹਜੇ ਦੇਖੀ ਨਹੀਂ, ਹਜੇ ਉੱਪਰ ਪਵਾ ਰਹੇ ਨੇ, ਪੈਂਟ ਵਿੱਚ ਪਾ ਕੇ ਦੇ ਦੇਣਗੇ।